ਆ ਜਾ ਆ ਜਾ ਆ ਜਾ। ਤੂੰ ਮਰ ਜੇ ਨਾਲ ਵੀਡੀਓ ਬਣਾ ਰਹੀ ਆ, ਪ੍ਰੂਫ। ਤੂੰ ਕਹਿਣਾ ਆ ਵੇਖ ਲਓ, ਬਾਵੇ ਨੂੰ 50 ਰੁਪਏ ਮੈਂ ਦਿੱਤੇ ਆ। ਜਿਉਂਦੀ ਰਹਿ ਮੇਰੀ ਭੈਣ, thank you so much, ਬਹੁਤ ਪਿਆਰ, ਜਿਉਂਦੀਆਂ ਰਹੋ। ਓਏ ਐਦਾਂ ਨਾ ਪੈਸੇ ਫੜਾਓ, ਟੈਕਸ ਵਾਲੇ ਅਜੇ ਹੁਣੇ ਹੀ ਗਏ ਆ। ਅੱਜ ਕੱਲ ਤੇ ਇੰਨਾ ਔਖਾ ਹੋਇਆ ਪਿਆ, ਇੰਨੇ ਕੁ ਪੈਸੇ ਵੇਖ ਕੇ ਵੀ ਟੈਕਸ ਵਾਲੇ ਆ ਜਾਂਦੇ ਆ। ਚਲੋ ਆਓ। ਕਿ ਪਿਆਰ ਜਿਹਾ ਕੋਈ ਅੰਮ੍ਰਿਤ ਨਹੀਂ ਤੇ ਨਫ਼ਰਤ ਵਰਗੀ ਜ਼ਹਿਰ। Thank you. ਤੁਸੀਂ ਬਹਿ ਜਾਓ ਯਾਰ ਮੇਰੇ ਵੀਰ, ਲਵ you, ਬਹੁਤ ਪਿਆਰ। ਠੀਕ ਹੈ, ਸੁਣਾਉਂਗੇ ਸਾਰੇ ਸੁਣਾਓ, ਕੋਈ ਗੱਲ ਨਹੀਂ, ਪੈਸੇ ਮੈਂ ਨਾ ਤੁਹਾਡੇ ਕੋਲ ਜਾਂਦੇ ਲੈ ਜਾਊਂਗਾ, ਤੁਸੀਂ ਬਹਿ ਜਾਓ, ਸੁਣੋ। ਮੈਂ ਤਾਂ ਉਹੀ ਛੇੜ ਪਾਤੀ, ਪੈਸੇ ਅਸੀਂ ਲੈ ਲਏ, ਤੁਸੀਂ ਬਹਿ ਜਾਓ, ਆਰਾਮ ਨਾਲ ਸੁਣੋ। ਅੱਜ ਦੀ ਡੇਟ 'ਚ ਕਿਸੇ ਨੂੰ ਸੁਣਨਾ ਤੇ ਕਿਸੇ ਲਈ ਖੜਨਾ ਇਹ ਬਹੁਤ ਵੱਡਾ ਕੰਮ ਆ, ਨਹੀਂ ਤੇ ਕੋਈ ਨਹੀਂ ਕਿਸੇ ਦੀ ਸੁਣਦਾ ਤੇ ਖੜਦਾ ਤੇ ਕੋਈ ਹੈ ਹੀ ਨਹੀਂ। ਸਾਡੇ ਤੋਂ ਵੱਧ ਕੌਣ ਜਾਣਦਾ? ਜਿਹਨੂੰ ਚਾਰ ਬੰਦੇ ਸੁਣਦੇ ਆ ਤੇ ਜਿਹਦੇ ਨਾਲ ਚਾਰ ਬੰਦੇ ਖੜਦੇ ਆ, ਉਹਦੀ ਬੱਲੇ ਬੱਲੇ ਆ, ਨਹੀਂ ਤੇ ਕੋਈ ਨਹੀਂ ਸੁਣਦਾ। ਸੁਣੋ।